C W E World Championship ਜਿੱਤਣ ਵਾਲਾ ਰਵਿਦਾਸੀਆ ਕੌਮ ਦਾ ਸ਼ੇਰ ਰੈਸਲਰ ਸੁਲਤਾਨ ਸਿੰਘ ਡੇਰਾ ਬਾਬਾ ਮੇਲਾ ਰਾਮ ਜੀ ਭਰੋ ਮਜਾਰਾ ਵਿਖੇ ਪਹੁੰਚਿਆ, ਜਿੱਥੇ ਡੇਰੇ ਦੇ ਮੁਖੀ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਨੇ ਰੈਸਲਰ ਸੁਲਤਾਨ ਸਿੰਘ ਦਾ ਨਿੱਘਾ ਸਵਾਗਤ ਕੀਤਾ ਅਤੇ ਉਹਨਾਂ ਦਾ ਸਨਮਾਨ ਵੀ ਕੀਤਾ। ਇਸ ਮੌਕੇ ਸੰਤ ਕੁਲਵੰਤ ਰਾਮ ਜੀ ਨੇ ਕਿਹਾ ਕਿ ਸੁਲਤਾਨ ਸਿੰਘ ਦੀ ਉਪਲਬਧੀ ਦੇਖ ਕੇ ਸਮਾਜ ਦੇ ਹੋਰ ਬੱਚੇ ਵੀ ਖੇਡਾਂ ਵੱਲ ਪ੍ਰੇਰਿਤ ਹੋ ਰਹੇ ਹਨ ਅਤੇ ਸਾਨੂੰ ਆਪਣੇ ਸਮਾਜ ਦੇ ਹੋਣਹਾਰ ਬੱਚਿਆਂ ਦਾ ਹਮੇਸ਼ਾ ਹੀ ਮਾਣ ਸਨਮਾਨ ਕਰਦੇ ਰਹਿਣਾ ਚਾਹੀਦਾ ਹੈ। ਇਸ ਮੌਕੇ ਸੁਲਤਾਨ ਸਿੰਘ ਨੇ ਡੇਰੇ ਵੱਲੋਂ ਚਲਾਏ ਜਾ ਰਹੇ ਸਕੂਲ ਦਾ ਵੀ ਦੌਰਾ ਕੀਤਾ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਪ੍ਰਾਪਤ ਕਰਨ ਦੀ ਅਪੀਲ ਕੀਤੀ।
ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਡੇ ਬਹੁਤ ਹੀ ਸਤਿਕਾਰਯੋਗ ਸੁਲਤਾਨ ਸਿੰਘ ਜੀ, ਜੋ ਮ- ਇੰਡੀਆ ਦੇ ਵਿੱਚੋਂ ਰੈਸਲਿੰਗ ਦੀਆਂ ਬਹੁਤ ਹੀ ਇਹਨਾਂ ਨੇ ਬ- ਇਹ ਬੈਲਟਾਂ ਜਿੱਤ ਕੇ ਅੱਜ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲੇ ਤਪੋ ਸਥਾਨ ਦੇ ਉੱਤੇ ਨਤਮਸਤਕ ਹੋਏ। ਪਹਿਲਾਂ ਮੈਂ ਡੇਰਾ ਸਾਹਿਬ ਵੱਲੋਂ ਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਇਹਨਾਂ ਨੇ ਇਹਨਾਂ ਦੀ ਬਹੁਤ ਵੱਡੀ ਸੋਚ ਆ, ਜੋ ਇਹ ਐ- ਐਡਾ ਵੱਡਾ ਮਾਣ ਹੁੰਦੇ ਹੋਏ ਵੀ ਨਿਮ- ਨਿਮਾਣੇ ਜਿਹਾ ਬਣ ਕੇ ਰਹਿੰਦੇ ਆ ਔਰ ਹਰੇਕ ਦੇ ਨਾਲ ਇਹ ਪਿਆਰ ਭਾਵਨਾ ਦੇ ਨਾਲ ਗੱਲ ਕਰਦੇ ਆ, ਗੁਰੂ ਸਾਹਿਬ ਦੀ ਗੱਲ ਕਰਦੇ, ਡਾਕਟਰ ਬਾਬਾ ਸਾਹਿਬ ਦੀ ਗੱਲ ਕਰਦੇ ਆ। ਜਦੋਂ ਇੱਥੇ ਤੱਕ ਅਸੀਂ ਉਸ ਮੰਜ਼ਿਲ ਤੱਕ ਪਹੁੰਚ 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 ਜਾਂਦੇ ਆ ਤਾਂ ਸਾਨੂੰ ਸਾ- ਸਾਨੂੰ ਜਿਹੜਾ ਆ ਅਸ- ਅ, ਅਸੀਂ ਸਮਾਜ ਨੂੰ ਉੱਤੋਂ ਵੱਖਰੇ ਰੱਖਦੇ ਆ, ਆਪਣੇ ਆਪ ਨੂੰ ਜ਼ਾਹਰ ਨਹੀਂ ਕਰਦੇ ਕਿ ਸਮਾਜ ਦੇ ਬਾਰੇ। ਇਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਲੈ ਕੇ ਜੈਕਾਰੇ ਲਾਏ ਔਰ ਗੁਰੂ ਡਾਕਟਰ ਬਾਬਾ ਸਾਹਿਬ ਦਾ ਨਾਮ ਲੈ ਕੇ ਜੈਕਾਰੇ ਲਾਏ ਔਰ ਇਹਨਾਂ ਨੇ ਕਿਹਾ ਕਿ ਸਾਡੀ ਸੋਚ ਜਿਹੜੀ ਆ ਅੱਜ ਗੁਰੂ ਰਵਿਦਾਸ ਤੇ ਗੁਰੂ ਅ, ਡਾਕਟਰ ਬਾਬਾ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਅੱਜ ਮੈਂ ਇਸ ਮੁਕਾਮ ਤੇ ਪਹੁੰਚਿਆ ਹਾਂ। ਮੈਂ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਦੇ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਐਸੇ ਹੀ ਤਰ੍ਹਾਂ ਜਿਹੜੇ ਇਹਨਾਂ ਨੇ ਕਿਹਾ ਕਿ ਇਹ ਉਪਰਾਲੇ ਇਹ ਦੁਆਬ ਇਹ ਮਾਲਵੇ ਤੋਂ ਆ, ਇਹਨਾਂ ਨੇ ਸ਼ਾਇਦ ਦੁਆਬੇ ਦੇ ਵਿੱਚ ਪਹਿਲੀ ਵਾਰੀ ਇੱਧਰ ਇਹਨਾਂ ਨੇ ਡੇਰਿਆਂ ਦੇ ਵਿੱਚ ਆਉਣ ਦੇ ਇਹਨਾਂ ਨੂੰ ਸੁਭਾਗ ਪ੍ਰਾਪਤ ਹੋਇਆ। ਸਾਡੇ ਜਿੰਨੇ ਵੀ ਦੁਆਬੇ ਦੇ ਮਹਾਂਪੁਰਸ਼ ਆ, ਸਾਰਿਆਂ ਦੇ ਕਿਸੇ ਦੇ ਹਸਪੀਟਲ ਚੱਲਦੇ ਆ, ਕਿਸੇ ਦੇ ਸਕੂਲ ਚੱਲਦੇ, ਸਾਰੇ ਹੀ ਬਹੁਤ ਹੀ ਉਹ ਉਹ ਮਹਾਂਪੁਰਸ਼ ਵਧੀਆ ਆ ਔਰ ਸ- ਸੰਗਤ ਨੂੰ ਔਰ ਸਮਾਜ ਨੂੰ ਬਹੁਤ ਹੀ ਸੇਧ ਦਿੰਦੇ ਆ। ਜੈ ਗੁਰਦੇਵ, ਧੰਨਵਾਦ।
ਜੈ ਭੀਮ, ਜੈ ਭਾਰਤ। ਮੈਂ ਸੁਲਤਾਨ ਸਿੰਘ, C W E world champion, ਤੇ ਮੈਂ ਆਪਣੇ ਸਮਾਜ, ਆਪਣੇ ਦੇਸ਼ ਲਈ ਮਤਲਬ ਇਹ ਚੀਜ਼ ਜਿੱਤ ਕੇ ਲੈ ਕੇ ਆਇਆ ਵਾਂ ਤੇ ਅੱਗੇ ਵੀ ਇਹ ਚੀਜ਼ ਨੂੰ ਪ੍ਰਮੋਟ ਕਰਦਾ ਰਹੂੰਗਾ। ਪਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਸਿੱਖਿਆ। ਜਿੰਨਾ ਟਾਈਮ ਆਪਣੇ ਕੋਲ ਸਿੱਖਿਆ ਨਹੀਂ ਹੋਊਗੀ ਨਾ, ਪੜ੍ਹਾਈ ਨਹੀਂ ਹੋਊਗੀ, ਉਨਾ ਟਾਈਮ ਆਪਾਂ ਅੱਗੇ ਨਹੀਂ ਵੱਧ ਸਕਦੇ। ਉਹ ਵਧਣ ਵਾਸਤੇ ਆਪਾਂ ਨੂੰ ਪੜ੍ਹਾਈ ਕਰਨੀ ਬਹੁਤ ਜ਼ਰੂਰੀ ਹੈ। ਪੜ੍ਹਾਈ ਆ ਜਿਹੜੀ ਜ਼ਿੰਦਗੀ ਦੇ ਵਿੱਚ ਅੱਗੇ ਜਾਂਦੀ ਹੈ। ਉਹਦੇ ਨਾਲ ਇੱਕ ਸਪੋਰਟ ਕਲਚਰ ਵੀ ਜ਼ਰੂਰੀ ਆ।
ਸਪੋਰਟ ਕਲਚਰ ਇੰਨਾ ਕੁ ਜ਼ਰੂਰੀ ਆ, ਜਿੰਨੀ ਪੜ੍ਹਾਈ ਜ਼ਰੂਰੀ ਆ ਉਨਾ ਹੀ ਸਪੋਰਟ ਕਲਚਰ ਜ਼ਰੂਰੀ ਆ। ਕਿਉਂ? ਕਿਉਂਕਿ ਆਪਣੀ ਜਿਹੜੀ ਸਿਹਤ ਆ ਨਾ, ਜੇ ਆਪਣੀ ਸਿਹਤ ਚੰਗੀ ਆ ਤਾਂ ਹੀ ਆਪਾਂ ਅੱਗੇ ਪੜ੍ਹਾਈ ਕਰ ਸਕਦੇ ਹਾਂ। ਜੋ ਆਪਣੀ ਸਿਹਤ ਚੰਗੀ ਹੋਊਗੀ ਤਾਂ ਆਪਣਾ ਮਾਈਂਡ ਵੀ ਸਟਰੋਂਗ ਹੋਊਗਾ। ਇਸ ਲਈ ਪੜ੍ਹਾਈ ਦੇ ਨਾਲ ਨਾਲ ਸਪੋਰਟ ਕਲਚਰ ਦੀ ਵੀ ਗੇਮ ਚੁਣੋ। ਆਪਾਂ ਹਰ ਇੱਕ ਫੀਲਡ ਦੇ ਵਿੱਚ ਮੱਲਾਂ ਮਾਰਨੀਆਂ ਨੇ, ਪੜ੍ਹਾਈ ਦੇ ਵਿੱਚ ਹੀ ਮੱਲਾਂ ਮਾਰਨੀਆਂ, ਸਪੋਰਟ ਕਲਚਰ ਦੇ ਵਿੱਚ ਹੀ ਮੱਲਾਂ ਮਾਰਨੀਆਂ ਨੇ। ਸਪੋਰਟ ਕਲਚਰ ਦੇ ਵਿੱਚ ਆਪਣੇ ਦੇਸ਼ ਦੇ ਬੱਚੇ ਬਹੁਤ ਜ਼ਿਆਦਾ ਘੱਟ ਨੇ। ਆਪਾਂ ਇਹਦੇ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਵਾ ਕਿ ਅੱਗੇ ਆਪਾਂ ਸਪੋਰਟ ਕਲਚਰ ਨੂੰ ਵਧਾਈਏ ਅਤੇ ਵ ਵੱਧ ਕੇ ਅੱਗੇ ਅਤੇ ਆਪਣਾ ਦੇਸ਼ ਦਾ ਨਾਂ ਰੋਸ਼ਨ ਕਰੀਏ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਸੰਤ ਕੁਲਵੰਤ ਰਾਮ, ਪ੍ਰਧਾਨ ਸ਼੍ਰੀ ਗੁਰਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰ ਪੰਜਾਬ। ਅੱਜ ਸਾਡੇ ਸੁਲਤਾਨ ਸਿੰਘ ਜੀ ਜੋ ਵਰਲਡ ਚੈਂਪੀਅਨ ਰੈਸਲਰ ਆ, ਇਹ ਅੱਜ ਡੇਰਾ ਇੱਕ ਸੌ ਸੰਤ ਬਾਬਾ ਮੇਲਾ ਰਾਮ ਤਪੋ ਸਥਾਨ ਤੇ ਨਤਮਸਤਕ ਹੋਣ ਲਈ ਆਏ ਔਰ ਇਹਨਾਂ ਨੇ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਵਿਖੇ ਬੱਚਿਆਂ ਨੂੰ ਸੰਬੋਧਨ ਕੀਤਾ ਔਰ ਇਹਨਾਂ ਨੇ ਆਪਣੇ ਸਮਾਜ ਦੇ ਲਈ ਜੋ ਵੀ ਹੈ, ਕਹਿੰਦੇ ਮੈਂ ਸਮਾਜ ਦੀ ਬਦੌਲਤ ਇੱਥੇ ਤੇ ਵਧਿਆ। ਔਰ ਅਸੀਂ ਇਹਨਾਂ ਦਾ ਇੱਥੇ ਡੇਰਾ ਵਿਖੇ ਅਤੇ ਸਕੂਲ ਪਹੁੰਚਣ 'ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਇਹਨਾਂ 'ਤੇ ਹਮੇਸ਼ਾ ਹੀ ਕਿਰਪਾ ਦ੍ਰਿਸ਼ਟੀ ਰੱਖਣ। ਜੈ ਗੁਰਦੇਵ, ਧੰਨ ਗੁਰਦੇਵ।
ਠੀਕ ਹੈ ਜੀ।